ਸਤਿ ਸ਼੍ਰੀ ਅਕਾਲ ਦੋਸਤੋ, ਮੈਂ Brar Palwinder. ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਕਿ ਜਿਹੜੀ ਸਰਕਾਰ ਨੇ ਨਵੀਂ ਸੋਲਰ ਮੋਟਰ ਤੇ ਜਿਹੜੀ ਨਵੀਂ ਸਕੀਮ ਲਾਗੂ ਕੀਤੀ ਆ, ਉਹ ਵੀ ਬਹੁਤ ਘੱਟ ਪੈਸਿਆਂ ਤੇ, ਤਾਂ ਤੁਸੀਂ ਉਹ ਜਿਹੜਾ ਕਨੈਕਸ਼ਨ ਮੋਟਰ ਦਾ ਕਿਵੇਂ ਲੈ ਸਕਦੇ ਹੋ, ਤਾਂ ਅੱਜ ਉਹ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਕਿਰਪਾ ਕਰਕੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਕਿਸੇ ਹੋਰ ਜ਼ਿਮੀਂਦਾਰ ਭਰਾ ਦਾ ਵੀ ਜਿਹੜਾ ਫਾਇਦਾ ਹੋ ਸਕੇ, ਤਾਂ ਉਹ ਵੀ ਇਸ ਸਕੀਮ ਦਾ ਜਿਹੜਾ ਫਾਇਦਾ ਲੈ ਸਕਣ। ਤਾਂ ਗੱਲ ਇਹ ਹੈ ਕਿ ਜਿਹੜੀ ਹੁਣ ਸਰਕਾਰੀ ਬੈਂਕਾਂ ਸਰਕਾਰੀ ਬੈਂਕਾਂ ਨੇ ਨੱਬੇ ਪਰਸੈਂਟ ਜਿਹੜਾ ਲੋਨ ਦੇਣਾ ਹੈਗਾ, ਠੀਕ ਹੈ, ਅਤੇ ਜਿਹੜਾ ਦਸ ਪਰਸੈਂਟ ਬਚ ਗਿਆ ਤਾਂ ਉਹਦੀ ਤੁਹਾਨੂੰ ਡਾਊਨ ਪੇਮੈਂਟ ਦੇਣੀ ਪੈਣੀ ਹੈ ਇੱਕ ਨਵਾਂ ਕਨੈਕਸ਼ਨ ਲੈਣ ਵਾਸਤੇ ਸੋਲਰ ਸੋਲਰ ਮੋਟਰ ਦਾ, ਠੀਕ ਹੈ ਜੀ। ਜੇਕਰ ਜੇ ਕਿਸ਼ਤ ਦੀ ਗੱਲ ਕਰੀਏ ਤਾਂ ਜਿਹੜੀ ਇਹਦੀ ਤਿੰਨ ਐਚ ਪੀ ਵਾਲੀ ਜਿਹੜੀ ਮੋਟਰ ਆ, ਉਹਦੀ ਜਿਹੜੀ ਕਨੈਕਸ਼ਨ ਉਹਦੀ ਜਿਹੜੀ ਦਸ ਹਜ਼ਾਰ ਪਹਿਲੀ ਕਿਸ਼ਤ ਆ, ਠੀਕ ਹੈ। ਜੇ ਆਪਾਂ ਪੰਜ ਐਚ ਪੀ ਵਾਲੀ ਲਾਉਣੀ ਆ ਤਾਂ ਉਹਦੀ ਚੌਵੀ ਹਜ਼ਾਰ ਪੰਜ ਸੌ ਆ। ਜੇਕਰ ਆਪਾਂ ਸਾਢੇ ਸੱਤ ਐਚ ਪੀ ਵਾਲੀ ਮੋਟਰ ਲੈਣੀ ਆ ਤਾਂ ਉਹਦੀ ਹੈਗੀ ਆ ਪੈਂਤੀ ਹਜ਼ਾਰ ਪੰਜ ਸੌ, ਠੀਕ ਹੈ। ਜੇਕਰ ਦਸ ਐਚ ਪੀ ਵਾਲੀ ਲੈਣੀ ਆ ਤਾਂ ਉਹਦੀ ਹੈਗੀ ਆਪਣੀ ਦਸ ਪੰਤਾਲੀ ਹਜ਼ਾਰ ਕਿਸ਼ਤ, ਠੀਕ ਹੈ। ਇਹ ਸਾਰੀ ਜਿਹੜੀ ਪੇਮੈਂਟ ਤੁਹਾਨੂੰ ਮੰਨ ਕੇ ਚੱਲ ਛੇ ਮਹੀਨੇ ਬਾਅਦ ਦੇਣੀ ਪਊਗੀ ਤੁਹਾਨੂੰ, ਉਦੋਂ ਪਹਿਲਾਂ ਕੋਈ ਵੀ ਕਿਸ਼ਤ ਦੇਣ ਦੀ ਲੋੜ ਨਹੀਂ ਗੀ ਅਤੇ ਨਾ ਹੀ ਤੁਹਾਨੂੰ ਕਿਸੇ ਚੀਜ਼ ਦੀ ਕੋਈ ਗਿਰਵੀ ਰੱਖਣ ਦੀ ਲੋੜ ਆ, ਠੀਕ ਹੈ ਜੀ। ਅਤੇ ਬਾਕੀ ਜਿਹੜਾ ਇਹ ਤੁਹਾਨੂੰ ਲੋਨ ਆ, ਠੀਕ ਹੈ, ਇਹ ਆਧਾਰ ਕਾਰਡ ਅਤੇ ਪੈਨ ਕਾਰਡ 'ਤੇ ਬਹੁਤ ਆਸਾਨੀ ਨਾਲ ਮਿਲ ਜੂਗਾ ਤੁਹਾਨੂੰ, ਹੋਰ ਕਿਸੇ ਡਾਕੂਮੈਂਟ ਦੀ ਤੁਹਾਨੂੰ ਜਿਹੜੀ ਲੋੜ ਨਹੀਂ ਪੈਣੀ। ਇੱਕ ਗੱਲ ਦਾ ਖਾਸ ਧਿਆਨ ਰੱਖੋ, ਮੰਨ ਲਾ ਵੀ ਜਿਹੜੀ ਤੁਸੀਂ ਪੇਮੈਂਟ ਦੇਣੀ ਹੈ ਛੇ ਮਹੀਨੇ ਤੱਕ ਕੋਈ ਪੇਮੈਂਟ ਨਹੀਂ ਦੇਣੀ, ਡਾਊਨ ਪੇਮੈਂਟ ਜ਼ਰੂਰ ਦੇਣੀ ਹੈ ਦਸ ਹਜ਼ਾਰ, ਠੀਕ ਹੈ, ਉਹ ਤੁਹਾਨੂੰ ਦੇਣੀ ਹੀ ਪੈਣੀ ਆ। ਬਾਕੀ ਜਿਹੜਾ ਇਹਦੇ 'ਤੇ ਵਿਆਜ ਦਰ ਲੱਗੂਗੀ ਚਾਲੀ ਤੋਂ ਪੰਜਾਹ ਪੈਸੇ, ਠੀਕ ਹੈ, ਉਹ ਤੁਹਾਨੂੰ ਵਿਆਜ ਇਹਦੇ 'ਤੇ ਲੱਗੂਗਾ ਹੀ ਲੱਗੂਗਾ। ਬਾਕੀ ਜੇਕਰ ਜੇ ਤੁਹਾਨੂੰ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਤਾਂ ਤੁਸੀਂ ਕਿਸੇ ਵੀ ਜਿਹੜੇ ਆਪਣੇ ਨੇੜੇ ਦੇ ਸਰਕਾਰੀ ਬੈਂਕ, ਠੀਕ ਹੈ, ਉੱਥੇ ਜਾ ਕੇ ਹੋਰ ਜਿਹੜੀ ਇਹਦੇ ਸੰਬੰਧੀ ਜਿਹੜੀ ਤੁਸੀਂ ਜਾਣਕਾਰੀ ਬੜੇ ਆਰਾਮ ਨਾਲ ਤਰੀਕੇ ਨਾਲ ਲੈ ਸਕਦੇ ਹੋ। ਬਾਕੀ ਜੇਕਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।